ਇੱਕ ਪਿਓ ਆਪਦੀ ਧੀ ਨੂੰ ਕਦੇ ਗਾਲ ਨਹੀਂ ਕੱਢਦਾ, ਮੇਰੇ ਪਿਓ ਨੇ ਕੱਢੀਆਂ ਨੇ।
ਹੂੰ। ਆਪਦੀਆਂ ਧੀਆਂ ਨੂੰ ਗਾਲਾਂ।
ਮੈਨੂੰ ਫੀਲ ਹੁੰਦੀ ਹੈ ਉਹ ਚੀਜ਼।
ਹੂੰ।
ਪਿਓ ਨਾ ਜੇ ਕੋਈ ਗਾਲ ਕੱਢਦੇ ਕੋਈ ਹੋਰ ਇਨਸਾਨ ਤਾਂ ਪਿਓ ਨੂੰ ਮਾਰਨ ਤੱਕ ਜਾਂਦਾ, ਪਰ ਮੈਨੂੰ ਤਾਂ ਮੇਰੇ ਪਿਓ ਨੇ ਗਾਲ ਕੱਢੀਆਂ ਨੇ, ਮੈਂ ਕੀ ਕਰਾਂ?
ਹੂੰ। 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 ਹੂੰ।
ਬਗਾਨਾ ਤਾਂ ਬਹੁਤ ਦੂਰ ਰਹਿ ਗਿਆ।
ਪਾਣੀ ਲੈ ਲਓ ਤੁਸੀਂ। ਮਤਲਬ ਬਾਈ ਬਹੁਤ ਜ਼ਿਆਦਾ ਔਖਾ ਹੁੰਦਾ ਉਸ ਜਵਾਕ ਦੇ ਲਈ, ਕਿਉਂਕਿ ਆਪਾਂ ਜੇ ਕਹਿੰਦੇ ਹੁੰਦੇ ਆ ਨਾ, ਜਿਹੜੀ ਧੀ ਆ ਉਹ ਇੱਕ ਪਿਓ ਦੀ ਮਾਣ ਕਰਦੀ ਹੁੰਦੀ ਆ। ਉਹਨੂੰ ਆਪਦੇ ਪਿਓ ਤੋਂ ਬਿਨਾਂ ਦੁਨੀਆ ਦੇ ਉੱਤੇ ਕੋਈ ਇਨਸਾਨ ਹੈ ਜਿਹੜਾ ਉਹ ਚੰਗਾ ਨਹੀਂ ਲੱਗਦਾ ਹੁੰਦਾ। ਕਿਸੇ ਇਨਸਾਨ ਦੇ ਕੋਲੇ ਖੜ੍ਹ ਕੇ ਉਹਨੂੰ ਸੇਫ ਨਹੀਂ ਲੱਗਦਾ ਹੁੰਦਾ। ਆਪਦੇ ਪਿਓ ਕੋਲ ਜਿੰਨਾ ਖੜ੍ਹ ਕੇ ਉਹਨੂੰ ਲੱਗਦਾ ਨਾ ਮੈਂ ਸੁਰੱਖਿਅਤ ਹਾਂ, ਉਹਨਾਂ ਨੂੰ ਕਿਸੇ ਹੋਰ ਕੋਲ ਖੜ੍ਹ ਕੇ ਨਹੀਂ ਲੱਗ ਸਕਦਾ।